ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੀ ਲੜੀ ਨੂੰ ਅੱਗੇ ਤੋਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਚੱਲ ਰਹੀ ਹੈ ਜੀ ਸ੍ਰੀ ਰਾਗ ਦੇ ਵਿੱਚ। ਅੱਜ ਆਪਾਂ Guru Granth Sahib ji ਦੇ ਅੰਗ ਤੀਹ ਤੋਂ ਸ਼ੁਰੂ ਕਰਾਂਗੇ ਤੇ ਬੱਤੀ ਅੰਗ ਤੱਕ ਆਪਾਂ ਵਿਚਾਰ ਕਰਦੇ ਹਾਂ ਜੀ। ਸ੍ਰੀ ਰਾਗ ਮਹੱਲਾ ਤੀਜਾ। ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖ ਚੌਥਾ ਪਦ ਪਾਏ। ਕਰ ਕਿਰਪਾ ਮੇਲਾਇਨ, ਹਰ ਨਾਮ ਵਸਿਆ ਮਨ ਆਏ। ਹਾਂਜੀ ਸੰਗਤ ਜੀ, ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਹੜੇ ਮਾਇਆ ਦੇ ਤਿੰਨ ਗੁਣ ਨੇ, ਤ੍ਰੈ ਗੁਣ ਮਾਇਆ ਮੋਹ ਹੈ, ਜੇ ਤਿੰਨਾਂ ਗੁਣਾਂ ਵਿੱਚ ਕੋਈ ਜੀਵ ਵਿਚਰਦਾ ਹੈਗਾ, ਤਿੰਨਾਂ ਗੁਣਾਂ ਦੇ ਵਿੱਚ ਹੈ, ਤਾਂ ਫਿਰ ਉਹ ਮਾਇਆ ਦੇ ਮੋਹ ਵਿੱਚ ਹੈ। ਪਰ ਜਦੋਂ ਕੋਈ ਗੁਰੂ ਦੀ ਸ਼ਰਨ ਵਿੱਚ ਪੈ ਕੇ ਇਹਨਾਂ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਜਾਂਦਾ, ਫਿਰ ਉਹ ਚੌਥੇ ਪਦ ਦੀ ਪ੍ਰਾਪਤੀ ਕਰ ਲੈਂਦਾ, ਜਿਹਨੂੰ ਤੁਰੀਆ ਪਦ ਵੀ ਕਹਿੰਦੇ ਨੇ, ਨਿਰਵਾਣ ਪਦ ਵੀ ਕਹਿੰਦੇ ਨੇ। ਫਿਰ ਉਹਦੇ ਵਿੱਚ ਜਿਸ ਤਰ੍ਹਾਂ ਇੱਕ ਤਾਂ ਵਿਕਾਰ ਚਲੇ ਜਾਂਦੇ ਨੇ, ਇੱਕ ਆਸਾ ਤੇ ਤ੍ਰਿਸ਼ਨਾ ਖਤਮ ਹੋ ਜਾਂਦੀਆਂ ਨੇ। ਉਹ ਜਿਸ ਤਰ੍ਹਾਂ ਕਬੀਰ ਜੀ ਕਹਿੰਦੇ ਹੈ, ਮਿਲੇ ਹੈ ਸਾਰਿੰਗ ਪਾਨ, ਮਤਲਬ ਬੜਾ ਹੀ ਪਿਆਰਾ ਸ਼ਬਦ ਲੱਗਦਾ ਸਾਰਿੰਗ ਪਾਨ, ਹੈ ਨਾ, ਮਿਲੇ ਹੈ ਸਾਰਿੰਗ ਪਾਨ ਜਾਂ ਪਾਇਆ ਪਦ ਨਿਰਵਾਣੀ, ਮਤਲਬ ਉਹ ਅਵਸਥਾ ਹੋ ਜਾਂਦੀ ਆ ਜਿੱਥੇ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ। ਕਰ ਕਿਰਪਾ ਮਿਲਾਇਨ ਹਰ ਨਾਮ ਵਸਿਆ ਮਨ ਆਏ। ਕਹਿੰਦੇ ਜਦੋਂ ਫਿਰ ਵਾਹਿਗੁਰੂ ਜੀ ਕਿਰਪਾ ਕਰਕੇ ਜੀਵ ਨੂੰ ਆਪਣੇ ਨਾਲ ਮੇਲ ਲੈਂਦੇ ਨੇ, ਤਾਂ ਫਿਰ ਉਹਦੇ ਮਨ ਦੇ ਵਿੱਚ ਹਮੇਸ਼ਾ ਵਾਹਿਗੁਰੂ ਜੀ ਦਾ ਨਾਮ ਵਸਿਆ ਰਹਿੰਦਾ ਹੈ। ਪੋਤੈ ਜਿਨ ਕੈ ਪੁੰਨ ਹੈ, ਤਿਨ ਸਤ ਸੰਗਤ ਮੇਲਾਏ। ਕਹਿੰਦੇ ਜਿਨ੍ਹਾਂ ਦੇ ਵੱਡੇ ਭਾਗ ਨੇ, ਉਹਨਾਂ ਦਾ ਕਹਿੰਦੇ ਵੀ ਸਤ ਸੰਗਤ ਦੇ ਨਾਲ ਮਿਲਾਪ ਹੁੰਦਾ, ਫਿਰ ਸਤ ਸੰਗਤ ਦੇ ਵਿੱਚ ਹੀ ਗੁਰੂ ਦੇ ਨਾਲ ਮਿਲਾਪ ਹੁੰਦਾ। ਭਾਈ ਰੇ ਗੁਰਮਤਿ ਸਾਚ ਰਹਾਓ। ਕਹਿੰਦੇ ਹੇ ਭਾਈ, ਗੁਰੂ ਦੀ ਮੱਤ ਤੇ ਚੱਲ ਕੇ ਹਮੇਸ਼ਾ ਸੱਚੇ ਵਿੱਚ ਟਿਕੇ ਰਹੋ। ਸਾਚੋ ਸਾਚ ਕਮਾਵਣਾ, ਸਾਚੈ ਸ਼ਬਦ ਮਿਲਾਓ। ਕਹਿੰਦੇ ਫਿਰ ਸੱਚੇ ਦੀ ਨਾਮ ਦਾ, ਸੱਚੇ ਦੀ ਕਿਰਤ, ਸੱਚੇ ਦੀ ਕੀਰਤੀ ਕਰਦੇ ਰਹਿਣਾ ਚਾਹੀਦਾ ਤੇ ਸੱਚੇ ਸਾਚੇ ਸ਼ਬਦ ਮਿਲਾਓ। ਕਹਿੰਦੇ ਸਾਚੇ ਦੇ ਨਾਲ ਫਿਰ ਗੁਰੂ ਦੇ ਸ਼ਬਦ ਦੇ ਨਾਲ ਮਿਲਾਪ ਹੁੰਦਾ। ਸਾਚੋ ਸਾਚ ਕਮਾਵਣਾ ਵੀ ਮਤਲਬ ਉਹਦੀ ਸੱਚੀ ਜਿਹੜੀ ਭਗਤੀ ਆ ਉਹ ਕਰਦੇ ਰਹਿਣਾ ਤੇ ਸਾਚੇ ਦੇ ਨਾਲ ਵੀ ਸ਼ਬਦ ਦੇ ਨਾਲ ਗੁਰੂ ਦੇ ਨਾਲ ਮਿਲਾਪ ਹੋ ਜਾਂਦਾ।
ਰਹਾਉ। ਜਿਨੀ ਨਾਮ ਪਛਾਣਿਆ ਤਿਨ ਵਿਟੋਂ ਬਲ ਜਾਓ। ਕਹਿੰਦੇ ਜਿਨ੍ਹਾਂ ਨੇ ਨਾਮ ਦੇ ਨਾਲ, ਪਰਮਾਤਮਾ ਦੇ ਨਾਲ ਸਾਂਝ ਪਾ ਲਈ ਆ, ਕਹਿੰਦੇ ਮੈਂ ਉਹਦੇ ਤੋਂ ਕੁਰਬਾਨ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਆਪ ਛੋੜ ਚਰਨੀ ਲੱਗਾ ਚੱਲਾ ਤਿਨ ਕੈ ਪਾਏ। ਕਹਿੰਦੇ ਜਿਹੜੇ ਮਤਲਬ ਉਹ ਗੁਰਮੁਖ ਪਿਆਰੇ ਹੁੰਦੇ ਨੇ ਵੀ ਜਿਹੜੇ ਪਰਮਾਤਮਾ ਦੇ ਨਾਮ ਵਿੱਚ ਹਮੇਸ਼ਾ ਲੱਗੇ ਰਹਿੰਦੇ ਨੇ, ਕਹਿੰਦੇ ਆਪ ਛੋੜ ਚਰਨੀ ਲੱਗਾ ਚੱਲਾ ਤਿਨ ਕੈ ਪਾਏ। ਕਹਿੰਦੇ ਫਿਰ ਮੈਂ ਵੀ ਆਪਾ ਛੋੜ ਕੇ ਕਹਿੰਦੇ ਵੀ ਉਹਨਾਂ ਦੀ ਚਰਨੀ ਲੱਗਾ ਅਤੇ ਜਿਵੇਂ ਉਹ ਉਹਨਾਂ ਦੇ ਪਿਆਰ ਦੇ ਵਿੱਚ ਫਿਰ ਕਹਿੰਦੇ ਮੈਂ ਚੱਲਾਂ, ਵੀ ਉਸ ਤਰ੍ਹਾਂ ਮੈਂ ਆਪਣੀ ਜੀਵਨ ਜੁਗਤ ਢਾਲ ਲਵਾਂ। ਲਾਹਾ ਹਰ ਹਰ ਨਾਮ ਮਿਲੈ ਸਹਜੇ ਨਾਮ ਸਮਾਏ। ਕਹਿੰਦੇ ਫਿਰ ਲਾਹਾ ਕੀ ਹੁੰਦਾ? ਇਹ ਸੱਚੇ ਪਾਤਸ਼ਾਹ ਕਹਿ ਤਾਂ ਆਪਣੇ ਵੱਲੋਂ ਰਹੇ ਨੇ, ਪਰ ਆਪਾਂ ਨੂੰ ਤਾਂ ਪਤਾ ਕਿ ਉਹ ਤਾਂ ਸਾਕਸ਼ਾਤ ਪਰਮਾਤਮਾ ਦੀ ਜੋਤ ਸੀਗੇ। ਇਹ ਮਤਲਬ ਜੀਵ ਲਈ ਹੈ, ਸਾਡੇ ਜੀਵਾਂ ਲਈ ਹੈ, ਪਰ ਉਹ ਆਪੇ ਆਪਣੇ 'ਤੇ ਰੱਖ ਕੇ ਕਹਿ ਰਹੇ ਨੇ। ਕਹਿੰਦੇ ਫਿਰ ਕੀ ਹੁੰਦਾ ਜਦੋਂ ਆਪਾ ਛੋੜ ਕੇ ਕਹਿੰਦੇ ਉਹਨਾਂ ਗੁਰਮੁਖਾਂ ਦੇ ਚਰਨੀ ਲੱਗਦੇ ਹਾਂ ਅਤੇ ਉਹਨਾਂ ਦੇ ਪਿਆਰ ਵਿੱਚ ਉਹਨਾਂ ਦੇ ਹਿਸਾਬ ਨਾਲ ਚੱਲਦੇ ਹਾਂ, ਫਿਰ ਲਾਹਾ ਹਰ ਹਰ ਨਾਮ ਮਿਲੈ ਸਹਜੇ ਨਾਮ ਸਮਾਏ। ਕਹਿੰਦੇ ਸਾਨੂੰ ਵੀ ਲਾਹਾ ਮਿਲ ਜਾਂਦਾ ਹਰੀ ਦੇ ਨਾਮ ਦਾ, ਫਿਰ ਸਹਿਜਤਾ ਵਿੱਚ ਟਿਕ ਕੇ ਅਸੀਂ ਸਾਡੀ ਸਮਾਈ ਨਾਮ ਦੇ ਵਿੱਚ ਹੋ ਜਾਂਦੀ ਆ। ਬਿਨ ਗੁਰ ਮਹਿਲ ਨਾ ਪਾਈਐ ਨਾਮ ਨਾ ਪ੍ਰਾਪਤ ਹੋਏ। ਕਹਿੰਦੇ ਵੀ ਗੁਰੂ ਦੇ ਲੜ ਲੱਗਣ ਤੋਂ ਬਿਨਾਂ ਪਰਮਾਤਮਾ ਦੇ ਚਰਨਾਂ ਦਾ ਪ੍ਰੇਮ ਨਹੀਂ ਮਿਲਦਾ, ਪਰਮਾਤਮਾ ਦੇ ਦਰ ਦਾ ਸਾਨੂੰ ਦੀਦਾਰ ਨਹੀਂ ਹੁੰਦਾ ਅਤੇ ਸਾਨੂੰ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ। ਐਸਾ ਸਤਿਗੁਰ ਲੋੜ ਲਹੋ ਜਿੱਦੂ ਪਾਈਐ ਸੱਚ ਸੋਏ। ਕਹਿੰਦੇ ਵੀ ਐ ਇੱਦਾਂ ਦਾ ਸਤਿਗੁਰ ਲੱਭ ਲਓ ਵੀ ਜਿਹਨੂੰ ਮਿਲਿਆ ਅਸੀਂ ਉਸ ਸੱਚੇ ਪਰਮਾਤਮਾ ਨੂੰ ਪਾ ਲਈਏ। ਅਸੁਰ ਸੰਘਾਰੈ ਸੁਖ ਵਸੈ ਜੋ ਤਿਸ ਭਾਵੈ ਸੋ ਹੋਏ। ਕਹਿੰਦੇ ਵੀ ਜਦੋਂ ਅਸੀਂ ਉਸ ਸੱਚੇ ਦੀ ਪ੍ਰਾਪਤੀ ਕਰ ਲੈਂਦੇ ਹਾਂ, ਫਿਰ ਸਾਡੇ ਜਿਹੜੇ ਅਸੁਰ, ਮਤਲਬ ਇੱਥੇ ਵਿਕਾਰਾਂ ਨੂੰ ਕਿਹਾ ਗਿਆ, ਸਾਡੇ ਜਿਹੜੇ ਵਿਕਾਰ ਨੇ ਉਹਨਾਂ ਦਾ ਨਾਸ਼ ਹੋ ਜਾਂਦਾ, ਅਸੀਂ ਸੁੱਖ ਦੇ ਵਿੱਚ ਆਨੰਦ ਵਿੱਚ ਰਹਿੰਦੇ ਹਾਂ। ਜੋ ਤਿਸ ਭਾਵੈ ਸੋ ਹੋਏ, ਜੋ ਪਰਮਾਤਮਾ ਨੂੰ ਚੰਗਾ ਲੱਗਦਾ ਉਹੀ ਵਰਤਦਾ ਹੈ। ਜਿਹਾ ਸਤਿਗੁਰ ਕਰ ਜਾਣਿਆ ਤਿਹੋ ਜਿਹਾ ਸੁੱਖ ਹੋਏ। ਕਹਿੰਦੇ ਜੋ ਜਦੋਂ ਜੀਵ ਕਹਿੰਦੇ ਇੱਕ ਆਪਣੇ ਸਤਿਗੁਰ ਨੂੰ ਸਤਿਗੁਰ ਨੂੰ ਮਤਲਬ ਜਿਵੇਂ ਦਾ ਸਮਝਦੇ ਨੇ ਕਿ ਸਾਨੂੰ ਸਤਿਗੁਰ ਤੋਂ ਇਹ ਪ੍ਰਾਪਤੀ ਹੋ ਸਕਦੀ ਆ, ਕਹਿੰਦੇ ਉਹੋ ਜਿਹਾ ਹੀ ਸੁੱਖ ਫਿਰ ਸਾਨੂੰ ਪਰਮਾਤਮਾ, ਸਾਨੂੰ ਗੁਰੂ ਤੋਂ ਮਿਲਦਾ ਹੈ। ਜਿਵੇਂ ਦਾ ਅਸੀਂ ਆਪਣੇ ਮਨ ਦੇ ਵਿੱਚ ਮਤਲਬ ਵਿਚਾਰ ਬਣਾ ਲੈਂਦੇ ਹਾਂ ਨਾ ਵੀ ਸਾਨੂੰ ਗੁਰੂ ਤੋਂ ਇਹ ਪ੍ਰਾਪਤੀ ਹੋਣੀ ਆ, ਸਾਡੇ ਗੁਰੂ ਦੀ ਇਹ ਵਡਿਆਈ ਆ, ਫਿਰ ਉਹਦੇ ਹਿਸਾਬ ਨਾਲ ਹੀ ਸਾਨੂੰ ਸੁੱਖ ਮਿਲਦਾ ਹੈ, ਆਤਮਿਕ ਸੁੱਖ।
ਇਹ ਸਹਸਾ ਮੂਲੈ ਨਾਹੀ ਭਾਉ ਲਾਏ ਜਨ ਕੋਏ, ਇਹੋ ਸਹਸਾ ਮੂਲੇ ਨਾਹੀ ਭਾਉ ਲਾਏ ਜਨ ਕੋਏ। ਨਾਨਕ ਏਕ ਜੋਤ ਦੋਇ ਮੂਰਤੀ ਸ਼ਬਦ ਮਿਲਾਵਾ ਹੋਏ। ਕਹਿੰਦੇ ਕਿ ਵੀ ਇਸ ਗੱਲ ਵਿੱਚ ਬਿਲਕੁਲ ਵੀ ਸ਼ੰਕਾ ਨਹੀਂ ਹੈ ਵੀ ਇੱਦਾਂ ਦੇ ਵੀ ਜਨ ਹੈਗੇ ਨੇ ਵੀ ਜਿਹੜੇ ਗੁਰੂ ਨਾਲ ਪਿਆਰ ਪਾਉਂਦੇ ਨੇ। ਕਹਿੰਦੇ ਫਿਰ ਕੀ ਹੁੰਦਾ, ਜੋ ਗੁਰੂ ਦੇ ਨਾਲ ਪਿਆਰ ਪਾਉਂਦੇ ਨੇ, ਫਿਰ ਕਹਿੰਦੇ ਉਹਨਾਂ ਦੀ ਜੋਤ ਅਤੇ ਗੁਰੂ ਦੀ ਜੋਤ ਮਤਲਬ ਇਕੱਠੀਆਂ ਹੋ ਜਾਂਦੀਆਂ ਨੇ। ਉਹ ਦੇਖਣ ਨੂੰ ਲੱਗਦਾ ਕਿ ਦੋ ਮੂਰਤਾਂ ਨੇ, ਪਰ ਉਹ ਇੱਕ ਜੋਤ ਬਣ ਜਾਂਦੀ ਆ, ਕਿਉਂਕਿ ਸ਼ਬਦ, ਗੁਰੂ ਦੇ ਸ਼ਬਦ ਦੇ ਨਾਲ ਉਸ ਹਰੀ ਦੇ ਜਨ ਦਾ ਗੁਰੂ ਦੇ ਨਾਲ ਮਿਲਾਪ ਹੋ ਜਾਂਦਾ। ਸ੍ਰੀ ਰਾਗ ਮਹੱਲਾ ਤੀਜਾ। ਅੰਮ੍ਰਿਤ ਛੋਡ ਵਿਖਿਆ ਲੋਭਾਣੇ, ਸੇਵਾ ਕਰੇ ਬਿਡਾਣੀ। ਆਪਣਾ ਧਰਮ ਗਵਾਵੈ ਬੂਝੈ ਨਾਹੀ, ਅਨਦਿਨ ਦੁਖ ਵਿਹਾਣੀ। ਮਨਮੁਖ ਅੰਧ ਨਾ ਚੇਤਹੀ, ਡੂਬ ਮੂਏ ਬਿਨ ਪਾਣੀ। ਹਾਂਜੀ, ਕਹਿੰਦੇ ਜਿਹੜੇ ਜੀਵ ਪਰਮਾਤਮਾ ਦੇ ਨਾਮ ਅੰਮ੍ਰਿਤ ਨੂੰ ਛੱਡ ਕੇ ਮਾਇਆ ਦੀ ਸੇਵਾ 'ਚ ਲੱਗੇ ਨੇ, ਮਾਇਆ ਦੂਜੀ ਚੀਜ਼ ਆ ਨਾ, ਪਰਮਾਤਮਾ ਦੀ ਸੇਵਾ ਮਤਲਬ ਆਪਣੀ ਆਪਣੀ ਆ, ਉਹ ਸਾਡੀ ਆਪਣੀ ਆ, ਅਸੀਂ ਉਹਦੀ ਕਮਾਈ ਕਰਕੇ ਅਸੀਂ ਆਪਣੇ ਪਰਮਾਤਮਾ 'ਚ ਮਿਲਣਾ। ਜਿਹੜੀ ਮਾਇਆ ਉਹ ਦੂਜੀ ਚੀਜ਼ ਆ। ਕਹਿੰਦੇ ਜਿਹੜੇ ਮਾਇਆ ਦੀ ਸੇਵਾ ਦੇ ਵਿੱਚ ਲੱਗੇ ਹੁੰਦੇ ਨੇ, ਫਿਰ ਕੀ ਕਹਿੰਦੇ ਨੇ, ਉਹ ਆਪਣਾ ਧਰਮ ਗਵਾ ਦਿੰਦੇ ਨੇ। ਧਰਮ ਕੀ? ਮਨੁੱਖਾ ਧਰਮ ਸਾਡਾ, ਜਦੋਂ ਸਾਡਾ ਜਿਹੜਾ ਮਾਨੁਖ ਜੀਵਨ ਸਾਨੂੰ ਮਿਲਿਆ, ਇਹ ਪਰਮਾਤਮਾ ਦੇ ਨਾਮ ਸਿਮਰਨ ਨੂੰ ਮਿਲਿਆ, ਉਹ ਇਸ ਨੂੰ ਭੁੱਲ ਜਾਂਦੇ ਨੇ, ਮਾਇਆ ਦੇ ਪਿੱਛੇ ਲੱਗ ਜਾਂਦੇ ਨੇ। ਫਿਰ ਉਹ ਆਪਣੀ ਜਿਹੜੀ ਹੈਗੀ ਆ ਜੀਵਨ ਰੂਪੀ ਜਿਹੜੀ ਰਾਤਰੀ ਆ, ਉਹ ਦੁੱਖਾਂ ਦੇ ਵਿੱਚ ਕੱਟਦੇ ਨੇ, ਸਾਰੀ ਜ਼ਿੰਦਗੀ ਦੁੱਖਾਂ 'ਚ ਰਹਿੰਦੀ ਆ। ਮਨਮੁਖ ਅੰਧ ਨਾ ਚੇਤਈ, ਡੂਬ ਮੂਏ ਬਿਨ ਪਾਣੀ। ਜਿਹੜੇ ਮਨਮੁਖ ਨੇ ਉਹ ਪਰਮਾਤਮਾ ਨੂੰ ਚੇਤੇ ਨਹੀਂ ਰੱਖਦੇ, ਅੰਨ੍ਹੇ ਹੋ ਜਾਂਦੇ ਨੇ ਮਾਇਆ ਦੇ ਪਿਆਰ ਵਿੱਚ। ਉਹ ਤੇ ਫਿਰ ਇੱਦਾਂ ਹੈਗਾ ਜਿੱਦਾਂ ਕਿ ਪਾਣੀ ਤੋਂ ਬਿਨਾਂ ਡੁੱਬਣ ਵਾਲੀ ਗੱਲ ਆ, ਉਹ ਫਿਰ ਭਵਜਲ ਵਿੱਚ ਡੁੱਬ ਜਾਂਦੇ ਨੇ। ਮਨ ਰੇ ਸਦਾ ਭਜੋ ਹਰ ਸਰਣਾਈ, ਗੁਰ ਕਾ ਸ਼ਬਦ ਅੰਤਰ ਵਸੈ ਤਾਂ ਹਰ ਵਿਸਰ ਨਾ ਜਾਈ। ਕਹਿੰਦੇ ਹੇ ਮੇਰੇ ਮਨ, ਕਹਿੰਦੇ ਹਮੇਸ਼ਾ ਪਰਮਾਤਮਾ ਦੀ ਸ਼ਰਨ ਦੇ ਵਿੱਚ ਪਿਆ ਰਹਿ ਕਿ ਗੁਰ ਕਾ ਸ਼ਬਦ ਅੰਤਰ ਵਸੇ। ਕਹਿੰਦੇ ਜੇ ਗੁਰੂ ਦਾ ਸ਼ਬਦ ਸਾਡੇ ਅੰਤਰ ਆਤਮੇ ਵਸ ਜਾਂਦਾ ਤਾਂ ਸਾਡੇ ਤੋਂ ਪਰਮਾਤਮਾ ਵਿਸਰਦਾ ਨਹੀਂ। ਰਹਾਓ। ਇਹ ਸਰੀਰ ਮਾਇਆ ਕਾ ਪੁਤਲਾ, ਵਿੱਚ ਹਉਮੈ ਦੁਸ਼ਟੀ ਪਾਈ। ਕਹਿੰਦੇ ਜਿਹੜਾ ਇਹ ਸਾਡਾ ਸਰੀਰ ਆ, ਇਹ ਤਾਂ ਕਹਿੰਦੇ ਇੱਕ ਮਾਇਆ ਦਾ ਪੁਤਲਾ, ਵਿੱਚ ਹਉਮੈ ਵੀ ਇਹਦੇ ਪਈ ਹੋਈ ਆ, ਦੁਸ਼ਟ ਜਿਹੜੀ ਹੈਗੀ ਆ। ਮਾਇਆ ਦਾ ਪੁਤਲਾ ਕਿਉਂ ਆ? ਕਿਉਂਕਿ ਮਾਇਆ ਵੱਲ ਤੇ ਬਹੁਤ ਜ਼ਿਆਦਾ ਭੱਜਦਾ, ਪਰਮਾਤਮਾ ਦਾ ਨਾਂ ਸੁਣਨ ਨੂੰ ਤਿਆਰ ਨਹੀਂ ਹੈਗਾ।
ਆਵਣ ਜਾਣਾ ਜੰਮਣ ਮਰਨਾ ਮਨਮੁਖ ਪਤ ਗਵਾਈ। ਜੋ ਮਨਮੁਖ ਨੇ ਉਹ ਜੰਮਣ ਮਰਨ ਦੇ ਚੱਕਰ ਵਿੱਚ ਪਏ ਰਹਿੰਦੇ ਨੇ, ਪਰਮਾਤਮਾ ਦੀ ਦਰਗਾਹ ਵਿੱਚ ਉਹਨਾਂ ਨੂੰ ਇੱਜ਼ਤ ਨਹੀਂ ਮਿਲਦੀ। ਸਤਿਗੁਰ ਸੇਵ ਸਦਾ ਸੁਖ ਪਾਇਆ, ਜੋਤੀ ਜੋਤ ਮਿਲਾਈ। ਜੋ ਸਤਿਗੁਰ ਦੀ ਸੇਵਾ ਕਰਦੇ ਨੇ, ਸੇਵਾ ਸਤਿਗੁਰ ਦੀ ਹੈ ਪਰਮਾਤਮਾ ਦਾ ਨਾਮ ਸਿਮਰਨਾ, ਉਹ ਸੁੱਖ ਪਾਉਂਦੇ ਨੇ ਅਤੇ ਉਹ ਆਪਣੀ ਜੋਤ ਪਰਮਾਤਮਾ ਦੀ ਜੋਤ ਵਿੱਚ ਮਿਲਾ ਲੈਂਦੇ ਨੇ। ਸਤਿਗੁਰ ਕੀ ਸੇਵਾ ਅਤਿ ਸੁਖਾਲੀ, ਜੋ ਇੱਛੇ ਸੋ ਫਲ ਪਾਏ। ਕਹਿੰਦੇ ਸਤਿਗੁਰ ਦੀ ਸੇਵਾ ਕਰਨੀ ਬੜੀ ਸੁੱਖਾਂ ਵਾਲੀ ਹੈ, ਬੜੇ ਸੁੱਖ ਮਿਲਦੇ ਨੇ। ਜੋ ਵੀ ਅਸੀਂ ਫਲ ਆਪਣੇ ਮਨ 'ਚ ਸੋਚਦੇ ਹਾਂ, ਸਾਡੇ ਸਾਰੇ ਉਹ ਇੱਛਤ ਫਲ ਸਾਨੂੰ ਮਿਲ ਜਾਂਦੇ ਨੇ। ਜਤ ਸਤ ਤਪ ਪਵਿੱਤ ਸਰੀਰਾ, ਹਰ ਹਰ ਮਨ ਵਸਾਏ। ਕਹਿੰਦੇ ਜਤ ਸਤ ਅਤੇ ਤਪ ਨਾਲ ਸਾਡਾ ਸਰੀਰ ਪਵਿੱਤਰ ਹੋ ਜਾਂਦਾ ਅਤੇ ਇਸ ਪਵਿੱਤਰ ਸਰੀਰ ਦੇ ਵਿੱਚ ਫਿਰ ਹਰ ਹਰ ਮਨ ਵਸਾਏ, ਹਰੀ ਸਾਡੇ ਮਨ ਦੇ ਵਿੱਚ ਵਸ ਜਾਂਦਾ ਹੈ। ਸਦਾ ਆਨੰਦ ਰਹੇ ਦਿਨ ਰਾਤੀ, ਮਿਲ ਪ੍ਰੀਤਮ ਸੁਖ ਪਾਏ। ਕਹਿੰਦੇ ਫਿਰ ਜੇ ਸਾਡੇ ਮਨ ਦੇ ਵਿੱਚ ਹਰੀ ਵਸ ਗਏ, ਫਿਰ ਸਾਨੂੰ ਪ੍ਰੀਤਮ ਨੂੰ ਮਿਲ ਕੇ ਤਾਂ ਸਾਡੇ ਅਨ ਦਿਨ ਅਨ ਅਨ ਸਦਾ, ਮਤਲਬ ਦਿਨ ਹੋਵੇ ਰਾਤ ਹੋਵੇ, ਸਦਾ ਸਾਡੇ ਮਨ ਦੇ ਵਿੱਚ ਸੁੱਖ ਬਣਿਆ ਰਹਿੰਦਾ, ਆਨੰਦ ਬਣਿਆ ਰਹਿੰਦਾ। ਜੋ ਸਤਿਗੁਰ ਕੀ ਸਰਣਾਗਤੀ, ਹਉ ਤਿਨ ਕੈ ਬਲ ਜਾਓ। ਦਰ ਸੱਚੈ ਸੱਚੀ ਵਡਿਆਈ, ਸਹਜੇ ਸੱਚ ਸਮਾਓ। ਨਾਨਕ ਨਦਰੀ ਪਾਈਐ, ਗੁਰਮੁਖ ਮੇਲ ਮਿਲਾਓ। ਕਹਿੰਦੇ ਜੋ ਸਤਿਗੁਰ ਦੀ ਸ਼ਰਨ ਵਿੱਚ ਆਏ ਰਹਿੰਦੇ ਨੇ, ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਕਹਿੰਦੇ ਫਿਰ ਉਹ ਦਰ ਸੱਚੇ ਸੱਚੇ ਪਰਮਾਤਮਾ ਦੇ ਦਰ 'ਤੇ ਕਹਿੰਦੇ ਫਿਰ ਉਹਨਾਂ ਨੂੰ ਸੱਚੀ ਵਡਿਆਈ ਮਿਲਦੀ ਆ, ਉਹਨਾਂ ਨੂੰ ਜੋ ਸੱਚ ਦੇ ਵਿੱਚ ਸਮਾਏ ਰਹਿੰਦੇ ਨੇ। ਪਰ ਕਹਿੰਦੇ ਇਹ ਵੀ ਹੈ ਕਿ ਨਾਨਕ ਨਦਰੀ ਪਾਈਐ, ਗੁਰਮੁਖ ਮੇਲ ਮਿਲਾਓ। ਕਹਿੰਦੇ ਇਹ ਵੀ ਪਰਮਾਤਮਾ ਦੀ ਨਜ਼ਰ ਨਾਲ, ਹੇ ਨਾਨਕ, ਇਹ ਵੀ ਪਰਮਾਤਮਾ ਦੀ ਨਜ਼ਰ, ਪਰਮਾਤਮਾ ਦੀ ਕਿਰਪਾ ਹੁੰਦੀ ਆ ਕਿ ਸਾਡਾ ਗੁਰੂ ਦੇ ਨਾਲ ਮਿਲਾਪ ਹੁੰਦਾ ਹੈ। ਸ੍ਰੀ ਰਾਗ ਮਹੱਲਾ ਤੀਜਾ। ਮਨਮੁਖ ਕਰਮ ਕਮਾਵਣੇ, ਜਿਉ ਦੁਹਾਗਣ ਤਨ ਸੀਗਾਰ। ਕਹਿੰਦੇ ਜਿਹੜੇ ਮਨਮੁਖ ਨੇ ਉਹ ਕਈ ਦਫਾ ਧਾਰਮਿਕ ਪਖੰਡ ਕਰਦੇ ਨੇ, ਇੱਦਾਂ ਦੇ ਕੰਮ ਕਰਦੇ ਨੇ ਕਿ ਉਹ ਧਾਰਮਿਕ ਲੱਗਦੇ ਨੇ, ਪਰ ਅੰਦਰੋਂ ਉਹਨਾਂ ਦਾ ਹਿਰਦਾ ਪਰਮਾਤਮਾ ਦੇ ਨਾਲ ਮਿਲਿਆ ਨਹੀਂ ਹੁੰਦਾ। ਕਹਿੰਦੇ ਉਹ ਫਿਰ ਇਸ ਤਰ੍ਹਾਂ ਜਿਵੇਂ ਕਿਸੇ ਦੁਹਾਗਣ ਇਸਤਰੀ ਨੇ, ਜਿਹਦਾ ਆਪਣੇ ਪਤੀ ਨਾਲ ਪ੍ਰੇਮ ਨਹੀਂ ਹੈ, ਉਹਨੇ ਆਪਣੇ ਤਨ 'ਤੇ ਸ਼ਿੰਗਾਰ ਕੀਤਾ, ਕਿ ਜਿਸ ਤਰ੍ਹਾਂ ਆਮ ਸਮਾਜ ਦੇ ਵਿੱਚ ਜਿਹੜੀ ਇਸਤਰੀ ਦਾ ਆਪਣੇ ਪਤੀ ਦੇ ਨਾਲ ਨਹੀਂ ਸੰਬੰਧ ਹੈਗਾ, ਆਪਣੇ ਮਤਲਬ ਉਹ ਦੁਹਾਗਣ ਹੈਗੀ ਆ, ਪਤੀ ਦੇ ਘਰ ਨਹੀਂ ਰਹਿੰਦੀ, ਅਤੇ ਉਹ ਸ਼ਿੰਗਾਰ ਕਰਦੀ ਹੈ ਤਾਂ ਸਮਾਜ ਵਿੱਚ ਉਹ ਮਤਲਬ ਉਹ ਉਹਨੂੰ ਚੰਗਾ ਨਹੀਂ ਸਮਝਦੇ। ਇਸ ਤਰ੍ਹਾਂ ਹੀ ਕਹਿੰਦੇ ਜੋ ਮਨਮੁਖ ਆ, ਜੋ ਉਹ ਪਖੰਡ ਦੇ ਕਰਮ ਕਰਦੇ ਨੇ, ਫਿਰ ਉਹ ਪਰਮਾਤਮਾ ਦੀ ਦਰਗਾਹ ਵਿੱਚ ਉਹ ਚੰਗੇ ਨਹੀਂ ਸਮਝੇ ਜਾਂਦੇ। ਸੇਜੈ ਕੰਤ ਨ ਆਵਈ, ਨਿਤ ਨਿਤ ਹੋਏ ਖੁਆਰ। ਕਹਿੰਦੇ ਜੋ ਦੁਹਾਗਣ ਇਸਤਰੀ ਹੁੰਦੀ ਆ, ਇਸ ਤਰ੍ਹਾਂ ਜਿਹੜਾ ਮਨਮੁਖ ਆ, ਉਹਦੇ ਹਿਰਦੇ ਰੂਪੀ ਸੇਜ ਦੇ ਉੱਤੇ ਪਰਮਾਤਮਾ ਨਹੀਂ ਆਉਂਦੇ ਅਤੇ ਫਿਰ ਉਹਨੂੰ ਖੁਆਰੀ ਹੁੰਦੀ ਰਹਿੰਦੀ ਆ ਹਮੇਸ਼ਾ। ਪਿਰ ਕਾ ਮਹਿਲ ਨਾ ਪਾਵਈ, ਨਾ ਦੀਸੈ ਘਰ ਬਾਰ। ਕਹਿੰਦੇ ਇਸ ਤਰ੍ਹਾਂ ਫਿਰ ਉਹਨਾਂ ਨੂੰ ਪ ਪਤੀ ਪਰਮੇਸ਼ਰ ਦੇ ਜਿਹੜਾ ਹੈਗਾ ਘਰ ਦਰ ਘਰ ਬਾਰ ਨਹੀਂ ਦਿਸਦਾ ਅਤੇ ਘਰ ਬਾਰ ਦੀ ਮਹਿਲ ਦੀ ਪ੍ਰਾਪਤੀ ਵੀ ਨਹੀਂ ਹੁੰਦੀ, ਚਰਨਾਂ ਦੀ ਪ੍ਰੀਤ ਵੀ ਨਹੀਂ ਲੱਗਦੀ। ਭਾਈ ਰੇ ਇੱਕ ਮਨ ਨਾਮ ਧਿਆਏ। ਕਹਿੰਦੇ ਹੇ ਭਾਈ, ਆਪਣੇ ਚਿੱਤ ਨੂੰ, ਆਪਣੇ ਮਨ ਨੂੰ ਇਕਾਗਰ ਕਰਕੇ ਪਰਮਾਤਮਾ ਦਾ ਨਾਂ ਧਿਆਉਣਾ ਚਾਹੀਦਾ। ਸੰਤਾਂ ਸੰਗਤ ਮਿਲ ਰਹੇ, ਜਪ ਰਾਮ ਨਾਮ ਸੁਖ ਪਾਏ। ਰਹਾਉ। ਕਹਿੰਦੇ ਸੰਤਾਂ ਦੀ ਸੰਗਤ ਵਿੱਚ ਮਿਲਿਆ ਰਿਹਾ ਕਰ ਅਤੇ ਫਿਰ ਜੇ ਜਪ ਰਾਮ ਨਾਮ ਜਪੇਗਾ ਤਾਂ ਸੁੱਖ ਪਾ ਲਏਗਾ। ਗੁਰਮੁਖ ਸਦਾ ਸੁਹਾਗਣੀ, ਪਿਰ ਰਾਖਿਆ ਉਰ ਧਾਰ। ਕਹਿੰਦੇ ਜੋ ਗੁਰੂ ਦੇ ਵੱਲ ਮੁਖ ਕਰਕੇ ਰਹਿੰਦੇ ਨੇ, ਉਹ ਸਦਾ ਸੁਹਾਗ ਭਾਗ ਵਾਲੇ ਹੁੰਦੇ ਨੇ, ਕਿਉਂਕਿ ਉਹਨਾਂ ਨੇ ਪਰਮਾਤਮਾ ਨੂੰ ਆਪਣੇ ਹਿਰਦੇ ਅੰਦਰ ਵਸਾ ਕੇ ਰੱਖਿਆ ਹੁੰਦਾ ਹੈ। ਮਿੱਠਾ ਬੋਲੇ ਨਿਵ ਚੱਲੈ, ਸੇਜੈ ਰਵੈ ਪਤਾਰ। ਕਹਿੰਦੇ ਉਹਨਾਂ ਦੀ ਬੋਲ ਬਾਣੀ ਮਿੱਠੀ ਹੋ ਜਾਂਦੀ ਆ, ਹਮੇਸ਼ਾ ਨਿਮਰਤਾ ਵਿੱਚ ਰਹਿੰਦੇ ਨੇ ਅਤੇ ਹਮੇਸ਼ਾ ਆਪਣੇ ਹਿਰਦੇ ਘਰ ਵਿੱਚ ਪਰਮਾਤਮਾ ਨੂੰ ਮਿਲ ਕੇ ਆਨੰਦ ਪਾਉਂਦੇ ਨੇ। ਸੋਭਾਵੰਤੀ ਸੁਹਾਗਣੀ, ਜਿਨ ਗੁਰ ਕਾ ਹੇਤ ਪਿਆਰ। ਕਹਿੰਦੇ ਜਿਹਨੂੰ ਗੁਰੂ ਦੇ ਨਾਲ ਪਹਿਲਾਂ ਪਿਆਰ ਹੁੰਦਾ ਬਹੁਤ, ਫਿਰ ਉਹਨਾਂ ਦਾ ਪਰਮਾਤਮਾ ਦੇ ਨਾਲ ਪਿਆਰ ਪੈ ਜਾਂਦਾ। ਉਹ ਸੁਹਾਗਣਾਂ ਹੁੰਦੀਆਂ ਨੇ ਜੀਵ ਇਸਤਰੀਆਂ ਅਤੇ ਉਹਨਾਂ ਦੀ ਇੱਜ਼ਤ ਬਣੀ ਰਹਿੰਦੀ ਆ। ਪੂਰੇ ਭਾਗ ਸਤਿਗੁਰ ਮਿਲੇ, ਜਾ ਭਾਗੈ ਕਾ ਉਦੋ ਹੋਏ। ਕਹਿੰਦੇ ਜਿਹਦੇ ਚੰਗੇ ਕਰਮ, ਚੰਗੇ ਭਾਗ ਜਾਗ ਪੈਂਦੇ ਨੇ, ਕਹਿੰਦੇ ਉਹਨਾਂ ਨੂੰ ਸਤਿਗੁਰ ਮਿਲਦੇ ਨੇ, ਉਹਨਾਂ ਨੂੰ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਅੰਤਰੋਂ ਦੁੱਖ ਭਰਮ ਕਟੀਐ, ਸੁਖ ਪ੍ਰਾਪਤ ਹੋਏ। ਗੁਰੂ ਦੇ ਮਿਲਣ ਨਾਲ ਕੀ ਹੁੰਦਾ? ਸਾਡੇ ਅੰਦਰਲੇ ਦੁੱਖ ਅਤੇ ਭਰਮ ਭੁਲੇਖੇ ਕੱਟੇ ਜਾਂਦੇ ਨੇ, ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਗੁਰ ਕੈ ਭਾਣੈ ਜੋ ਚੱਲੈ, ਦੁੱਖ ਨ ਪਾਵੈ ਕੋਏ। ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ, ਸਹਿਜੇ ਪਾਵੈ ਕੋਏ। ਕਹਿੰਦੇ ਜੇ ਅਸੀਂ ਗੁਰੂ ਦੇ ਉਪਦੇਸ਼ ਦੇ ਅਨੁਸਾਰ, ਗੁਰੂ ਦੇ ਭਾਣੇ ਦੇ ਅਨੁਸਾਰ ਚੱਲਦੇ ਹਾਂ ਤਾਂ ਸਾਨੂੰ ਕੋਈ ਦੁੱਖ ਨਹੀਂ ਰਹਿੰਦਾ। ਗੁਰੂ ਦੇ ਭਾਣੇ ਵਿੱਚ ਸਾਨੂੰ ਪਰਮਾਤਮਾ ਦਾ ਅੰਮ੍ਰਿਤ ਨਾਮ ਮਿਲਦਾ ਹੈ, ਪਰ ਕਿਸੇ ਕਿਸੇ ਨੂੰ ਫਿਰ ਉਹ ਅਡੋਲਤਾ ਦੇ ਵਿੱਚ ਟਿਕੇ ਰਹਿੰਦੇ ਨੇ। ਜਿਨ੍ਹਾਂ ਪ੍ਰਾਪਤ ਤਿਨ ਪੀਆ ਹਉਮੈ ਵਿੱਚੋਂ ਖੋਏ, ਨਾਨਕ ਗੁਰਮੁਖ ਨਾਮ ਧਿਆਈਐ ਸੱਚ ਮਿਲਾਵਾ ਹੋਏ। ਕਹਿੰਦੇ ਫਿਰ ਜਿਨ੍ਹਾਂ ਨੂੰ ਗੁਰੂ ਕੋਲੋਂ ਅੰਮ੍ਰਿਤ ਦੇ ਨਾਮ, ਅੰਮ੍ਰਿਤ ਦੀ ਦਾਤ ਮਿਲਦੀ ਆ, ਕਹਿੰਦੇ ਫਿਰ ਉਹਨਾਂ ਦੇ ਵਿੱਚ ਅੰਦਰੋਂ ਹੰਕਾਰ ਖਤਮ ਹੋ ਜਾਂਦਾ। ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਸਾਨੂੰ ਨਾਮ ਧਿਆਉਣਾ ਚਾਹੀਦਾ ਹੈ। ਹੇ ਨਾਨਕ, ਗੁਰੂ ਦੇ ਸਨਮੁਖ ਰਹਿ ਕੇ ਨਾਮ ਧਿਆਈਏ ਤੇ ਨਾਮ ਧਿਆਉਣ ਦੇ ਨਾਲ ਸਾਨੂੰ ਸੱਚ ਮਿਲ ਜਾਏ। ਸੱਚ ਕੌਣ ਹੈ? ਪਰਮਾਤਮਾ। ਸ੍ਰੀ ਰਾਗ ਮਹੱਲਾ ਤੀਜਾ। ਜਾ ਪਿਰ ਜਾਣੈ ਆਪਣਾ ਤਨ ਮਨ ਅੱਗੇ ਧਰੇ, ਸੁਹਾਗਣੀ ਕਰਮ ਕਮਾਵਦੀਆਂ ਸੇਈ ਕਰਮ ਕਰੇ। ਕਹਿੰਦੇ ਵੀ ਜੇ ਜਾ ਪਿਰ ਜਾਣੇ ਆਪਣਾ, ਕਹਿੰਦੇ ਜੋ ਜੀਵ ਇਸਤਰੀ ਆਪਣੇ ਪਰਮਾਤਮਾ ਦੇ ਨਾਲ ਸਾਂਝ ਪਾ ਲੈਂਦੀ ਆ, ਕਹਿੰਦੇ ਉਹ ਆਪਣਾ ਤਨ ਵੀ ਤੇ ਆਪਣਾ ਮਨ ਵੀ ਪਰਮਾਤਮਾ ਦੇ ਅੱਗੇ ਅਰਪਣ ਕਰ ਦਿੰਦੀ ਆ। ਕਿ ਤਨ ਸਰੀਰ, ਸਰੀਰ ਦਾ ਆਪਣੇ ਦਾ ਮੋਹ ਛੱਡ ਦਿੰਦੀ ਆ, ਮਨ ਜਿਹੜੀ ਮਨ ਦੀ ਚੰਚਲਤਾ ਹੁੰਦੀ ਆ ਉਹਦੇ ਤੇ ਕਾਬੂ ਪਾ ਲੈਂਦੀ ਆ। ਸੁਹਾਗਣੀ ਕਰਮ ਕਮਾਵਦੀਆਂ ਸੇਈ ਕਰਮ ਕਰੇ। ਉਹ ਕਹਿੰਦੇ ਜਿਵੇਂ ਸੁਹਾਗਣ ਇਸਤਰੀਆਂ ਉਹ ਕੰਮ ਕਰਦੀਆਂ ਨੇ ਜੋ ਪਤੀ ਨੂੰ ਪਸੰਦ ਆਉਂਦਾ, ਕਹਿੰਦੇ ਇਸ ਤਰ੍ਹਾਂ ਹੀ ਇਹ ਗੁਰਮੁਖ ਜੀਵ ਇਸਤਰੀਆਂ ਉਹ ਕਰਮ ਕਰਦੀਆਂ ਨੇ ਜੋ ਪਤੀ ਪਰਮੇਸ਼ਰ ਨੂੰ ਪਸੰਦ ਹੈ। ਸਹਿਜੇ ਸਾਚ ਮਿਲਾਵੜਾ ਸਾਚ ਵਡਾਈ ਦੇ। ਕਹਿੰਦੇ ਫਿਰ ਇਹਦੇ ਨਾਲ ਉਹਨਾਂ ਨੂੰ ਸਹਿਜਤਾ ਵਿੱਚ ਟਿਕ ਕੇ ਸੱਚ ਦੇ ਨਾਲ ਮਿਲਾਪ ਹੋ ਜਾਂਦਾ, ਫਿਰ ਸੱਚਾ ਪਰਮਾਤਮਾ ਉਹਨਾਂ ਨੂੰ ਇੱਜ਼ਤ ਬਖਸ਼ਦਾ ਹੈ। ਭਾਈ ਰੇ ਗੁਰ ਬਿਨ ਭਗਤ ਨਾ ਹੋਏ। ਕਹਿੰਦੇ ਹੇ ਭਾਈ, ਗੁਰੂ ਦੇ ਸ਼ਰਨ ਪਿਆਂ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਬਿਨ ਗੁਰ ਭਗਤ ਨਾ ਪਾਈਐ ਜੇ ਲੋਚੈ ਸਭ ਕੋਏ ਰਹਾਓ। ਕਹਿੰਦੇ ਜੇ ਕੋਈ ਹਰ ਕੋਈ ਚਾਹੁੰਦਾ ਕਿ ਮੈਂ ਭਗਤੀ ਕਰਾਂ, ਭਗਤੀ ਕਰਾਂ, ਪਰ ਕਹਿੰਦੇ ਗੁਰੂ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਗੁਰੂ ਦੀ ਸ਼ਰਨ ਪਿਆਂ ਹੀ ਭਗਤੀ ਦਾ ਦਾਨ ਮਿਲਦਾ ਹੈ। ਲੱਖ ਚੁਰਾਸੀ ਫੇਰ ਪਿਆ ਕਾਮਣ ਦੂਜੈ ਭਾਏ। ਕਹਿੰਦੇ ਜੋ ਜੀਵ ਇਸਤਰੀ ਦੂਜੇ ਭਾਏ ਮਾਇਆ ਦੇ ਪਿਆਰ ਵਿੱਚ ਹੈ, ਉਹਨੂੰ ਚੁਰਾਸੀ ਲੱਖ ਦਾ ਗੇੜ ਪਿਆ ਹੀ ਰਹਿੰਦਾ ਹੈ। ਬਿਨ ਗੁਰ ਨੀਂਦ ਨਾ ਆਵਈ ਦੁਖੀ ਰੈਣ ਵਿਹਾਏ। ਕਹਿੰਦੇ ਗੁਰੂ ਨੂੰ ਮਿਲਣ ਤੋਂ ਬਿਨਾਂ ਉਹਨਾਂ ਨੂੰ ਪਰਮਾਤਮਾ ਦੇ ਨਾਲ ਮਿਲ ਜਾਣ ਦੀ ਸੋਝੀ ਨਹੀਂ ਆਉਂਦੀ, ਪਰਮਾਤਮਾ ਦੇ ਨਾਲ ਉਹਨਾਂ ਦੀ ਸਾਂਝ ਨਹੀਂ ਪੈਂਦੀ ਹੈਗੀ। ਫਿਰ ਉਹਨਾਂ ਦੀ ਜਿਹੜੀ ਇਹ ਜ਼ਿੰਦਗੀ ਰੂਪੀ ਰਾਤ ਆ, ਕਹਿੰਦੇ ਇਹ ਦੁੱਖਾਂ ਦੇ ਵਿੱਚ ਹੀ ਬੀਤਦੀ ਆ। ਬਿਨ ਸਬਦੈ ਪਿਰ ਨਾ ਪਾਈਐ, ਬਿਰਥਾ ਜਨਮ ਗਵਾਏ। ਸ਼ਬਦ ਮਿਲਣਾ ਗੁਰੂ ਤੋਂ, ਗੁਰੂ ਤੋਂ ਗੁਰੂ ਨੂੰ ਮਿਲਣ ਤੋਂ ਬਿਨਾਂ ਸ਼ਬਦ ਨਹੀਂ ਮਿਲਦਾ, ਸ਼ਬਦ ਦੀ ਕਮਾਈ ਤੋਂ ਬਿਨਾਂ ਪਰਮਾਤਮਾ ਨਹੀਂ ਮਿਲਦੇ। ਕਹਿੰਦੇ ਬਿਨ ਸ਼ਬਦੇ ਪਿਰ ਨਾ ਪਾਈਏ। ਪਹਿਲਾਂ ਅਸੀਂ ਗੁਰੂ ਦੇ ਸ਼ਰਨ ਪੈਣਾ, ਸ਼ਬਦ ਦੀ ਪ੍ਰਾਪਤੀ ਕਰਨੀ ਆ, ਨਾਮ ਦੀ ਕਮਾਈ ਕਰਨੀ ਆ, ਫਿਰ ਪਰਮਾਤਮਾ ਨੇ ਮਿਲਣਾ। ਪਰ ਜਦੋਂ ਸ਼ਬਦ ਨਹੀਂ ਮਿਲਦਾ, ਫਿਰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ, ਫਿਰ ਸਾਡਾ ਜਨਮ ਬਿਰਥਾ ਜਨਮ ਗਵਾਏ, ਸਾਡਾ ਜਨਮ ਬਿਰਥਾ ਚਲੇ ਜਾਂਦਾ। ਹਉ ਹਉ ਕਰਤੀ ਜਗ ਫਿਰੀ, ਨਾ ਧਨ ਸੰਪੈ ਨਾਲ। ਕਹਿੰਦੇ ਸਾਰੀ ਲੋਕਾਈ ਜਗਤ ਦੇ ਵਿੱਚ ਹਉ ਹਉ ਕਰਤੀ, ਕਹਿੰਦੇ ਹੰਕਾਰ ਦੇ ਵਿੱਚ, ਮਾਇਆ ਦੇ ਲਾਲਚ ਦੇ ਵਿੱਚ ਕਰਦੀ, ਮਤਲਬ ਸਾਰੇ ਕੰਮ ਇੱਦਾਂ ਦੇ ਕਰਦੀ ਫਿਰਦੀ ਹੈ ਸਾਰੀ ਜਗਤ ਦੀ ਲੋਕਾਈ। ਅਤੇ ਜਿਹੜਾ ਧਨ ਇਕੱਠਾ ਕਰਦੀ ਹੈ, ਜਿਹਦੇ ਲਈ ਇੱਦਾਂ ਹਉ ਹਉ ਕਰਦੀ ਫਿਰਦੀ ਆ, ਉਹ ਧਨ ਨਾ ਧਨ ਸੰਪੈ ਨਾਲ। ਕਹਿੰਦੇ ਉਹ ਇਕੱਠਾ ਕੀਤਾ ਧਨ ਸਾਡੇ ਨਾਲ ਨਹੀਂ ਜਾਂਦਾ, ਮਾਇਆ ਰੂਪੀ ਧਨ ਜਿਹੜਾ ਹੈਗਾ ਪਦਾਰਥਕ, ਉਹ ਸਾਡੇ ਨਾਲ ਨਹੀਂ ਜਾਂਦਾ। ਅੰਧੀ ਨਾਮ ਨਾ ਚੇਤਈ, ਸਭ ਬਾਧੀ ਜਮਕਾਲ। ਕਹਿੰਦੇ ਜਿਹੜੀ ਲੋਕਾਈ ਆ ਉਹ ਅੰਨ੍ਹੀ ਹੋਈ ਹੋਈ ਆ ਮਾਇਆ ਦੇ ਪਿਆਰ ਵਿੱਚ, ਪਰਮਾਤਮਾ ਦਾ ਨਾਮ ਨਹੀਂ ਚੇਤਦੀ ਹੈਗੀ ਕਹਿੰਦੇ, ਅਤੇ ਇਸ ਤਰ੍ਹਾਂ ਆਤਮਿਕ ਮੌਤ ਦੇ ਨਾਲ ਬੰਨ੍ਹੀ ਰਹਿੰਦੀ ਆ। ਸਤਿਗੁਰ ਮਿਲਿਆ ਧਨ ਪਾਇਆ, ਹਰ ਨਾਮਾ ਹਿਰਦੈ ਸਮਾਲ। ਕਹਿੰਦੇ ਜਦੋਂ ਅਸੀਂ ਸਤਿਗੁਰ ਨੂੰ ਮਿਲਦੇ ਹਾਂ, ਫਿਰ ਪਰਮਾਤਮਾ ਦੇ ਨਾਮ ਰੂਪੀ ਧਨ ਅਸੀਂ ਪਾਉਂਦੇ ਹਾਂ ਅਤੇ ਫਿਰ ਸਾਨੂੰ ਉਹਨੂੰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਣਾ ਚਾਹੀਦਾ। ਨਾਮ ਰਤੇ ਸੇ ਨਿਰਮਲੇ, ਗੁਰ ਕੈ ਸਹਿਜ ਸੁਭਾਏ। ਕਹਿੰਦੇ ਜਿਹੜੇ ਪਰਮਾਤਮਾ ਦੇ ਨਾਮ ਵਿੱਚ ਰੰਗੇ ਹੁੰਦੇ ਨੇ, ਉਹ ਅੰਦਰੋਂ ਨਿਰਮਲ ਹੋ ਜਾਂਦੇ ਨੇ। ਉਹ ਗੁਰੂ ਦੇ ਸਨਮੁਖ ਰਹਿਣ ਦੇ ਨਾਲ ਉਹਨਾਂ ਵਿੱਚ ਸਹਿਜਤਾ ਆ ਜਾਂਦੀ ਆ, ਅਡੋਲਤਾ ਆ ਜਾਂਦੀ ਆ, ਉਹ ਗੁਰੂ ਦੇ ਪ੍ਰੇਮ ਦੇ ਵਿੱਚ ਰੰਗੇ ਹੁੰਦੇ ਨੇ। ਮਨ ਤਨ ਰਾਤਾ ਰੰਗ ਸਿਉ, ਰਸਨਾ ਰਸਨ ਰਸਾਏ। ਕਹਿੰਦੇ ਉਹਨਾਂ ਦਾ ਮਨ ਵੀ ਅਤੇ ਤਨ ਵੀ ਪਰਮਾਤਮਾ ਦੇ ਪ੍ਰੇਮ ਵਿੱਚ ਰੰਗਿਆ ਜਾਂਦਾ ਅਤੇ ਉਹਨਾਂ ਦੀ ਜ਼ੁਬਾਨ ਪਰਮਾਤਮਾ ਦੇ ਗੁਣ ਗਾਉਂਦੀ ਆ ਅਤੇ ਉਹਦੇ ਨਾਲ ਰਸੀ ਰਹਿੰਦੀ ਆ। ਨਾਨਕ ਰੰਗ ਨਾ ਉਤਰੈ, ਜੋ ਹਰ ਧੁਰ ਛੋਡਿਆ ਲਾਏ। ਹੇ ਨਾਨਕ, ਕਹਿੰਦੇ ਪਰਮਾਤਮਾ ਦੇ ਨਾਮ ਦਾ ਰੰਗ ਜਿਨ੍ਹਾਂ ਨੂੰ ਵੀ ਪਰਮਾਤਮਾ ਨੇ ਧੁਰ ਤੋਂ ਹੀ ਚੰਗੀ ਕਿਸਮਤ ਦੇ ਕੇ ਲਾਇਆ ਹੋਇਆ, ਉਹ ਕਦੇ ਪਰਮਾਤਮਾ ਦੇ ਨਾਮ ਦਾ ਰੰਗ ਉਹਨਾਂ ਜੀਵ ਇਸਤਰੀਆਂ ਤੋਂ ਉਤਰਦਾ ਨਹੀਂ ਹੈ। ਉਹ ਹਮੇਸ਼ਾ ਹੀ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗੀਆਂ ਰਹਿੰਦੀਆਂ ਨੇ। ਹਾਂਜੀ ਸੰਗਤ ਜੀ, ਦੇਖ ਲੈਂਦੇ ਹਾਂ ਆਪਾਂ, ਤੁਸੀਂ ਵੀ ਦੇਖਦੇ ਹੋ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਬਾਣੀ ਦੀ ਵਿਚਾਰ ਕਰਦੇ ਹਾਂ, ਮਤਲਬ ਪਰਮਾਤਮਾ ਦੇ ਨਾਮ ਲੈਣ ਤੋਂ ਬਿਨਾਂ ਹੋਰ ਕੋਈ ਗੱਲ ਹੈ ਹੀ ਨਹੀਂ ਗੀ। ਹਰ ਇੱਕ ਗੱਲ ਜੋ ਆਪਾਂ ਨੂੰ ਗੁਰੂ ਸਾਹਿਬਾਨ ਦੱਸ ਰਹੇ ਨੇ, ਉਹ ਘੁੰਮ ਘੁਮਾ ਕੇ ਉੱਥੇ ਹੀ ਆਉਂਦੀ ਆ ਕਿ ਪਰਮਾਤਮਾ ਦਾ ਨਾਮ ਜਪੋ, ਪਰਮਾਤਮਾ ਦਾ ਨਾਮ ਜਪੋ। ਹਾਂਜੀ, ਇਹ ਵੀ ਹੈ ਕਿ ਪਰਮਾਤਮਾ ਦਾ ਨਾਮ ਉਹੀ ਜਪ ਸਕਦਾ ਹੈ ਜਿਹਦੇ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ ਆ, ਪਰਮਾਤਮਾ ਦੀ ਨਜ਼ਰ ਦੀ ਦ੍ਰਿਸ਼ਟੀ ਹੁੰਦੀ ਆ। ਫਿਰ ਇਹਦੇ ਲਈ ਆਪਾਂ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਸਾਨੂੰ ਉੱਦਮ ਬਖਸ਼ੋ ਪਰਮਾਤਮਾ ਜੀ, ਸਾਨੂੰ ਆਪ ਦੇ ਨਾਮ ਦੀ ਦਾਤ ਦਿਓ, ਸਾਨੂੰ ਗੁਰੂ ਦੇ ਲੜ ਲਾਓ। ਇਸ ਜ਼ਿੰਦਗੀ ਦੇ ਵਿੱਚ ਗੁਰੂ ਦੇ ਲੜ ਲੱਗਣਾ ਸਾਡੇ ਲਈ Guru Granth Sahib ji ਗੁਰੂ ਨੇ। ਅਸੀਂ Guru Granth Sahib ji ਦੇ ਲੜ ਲਾ ਲੱਗ ਕੇ ਗੁਰੂ ਤੋਂ ਸਿੱਖਿਆ ਲੈਣੀ ਹੈ, ਨਾਮ ਦਾ ਦਾਨ ਲੈਣਾ ਹੈ, ਫਿਰ ਅਸੀਂ ਨਾਮ ਦੀ ਕਮਾਈ ਕਰਨੀ ਹੈ। ਸਭ ਤੋਂ ਵੱਡੀ ਸਾਨੂੰ ਜੋ ਦਿੱਤਾ ਹੈ ਪਰਮਾਤਮਾ ਪਰਮਾਤਮਾ ਨੇ, ਗੁਰੂ ਜੀ ਨੇ ਸਾਨੂੰ ਅਰਦਾਸ ਦੀ ਸ਼ਕਤੀ ਦਿੱਤੀ ਹੈ ਕਿ ਅਸੀਂ ਹਮੇਸ਼ਾ ਪਰਮਾਤਮਾ ਤੋਂ ਅਰਦਾਸ ਕਰਕੇ ਉਹਦਾ ਨਾਮ ਦਾਨ ਮੰਗੀਏ, ਨਾਮ ਦਾਨ ਮੰਗੀਏ। ਸੰਗਤ ਜੀ, ਬਹੁਤ ਵੱਡਾ ਹੈ ਔਰ ਜਿਸ ਨੂੰ ਵੀ ਪਰਮਾਤਮਾ ਨੇ ਆਪਣੇ ਨਾਮ ਦਾ ਦਾਨ ਦਿੱਤਾ, ਉਹ ਬਹੁਤ ਆਨੰਦ ਵਿੱਚ ਰਹਿੰਦੇ ਨੇ। ਹਾਂਜੀ, ਪਰ ਹੰਕਾਰ ਕਿਸੇ ਚੀਜ਼ ਦਾ ਨਹੀਂ ਹੋ ਸਕਦਾ, ਕਿਉਂਕਿ ਨਾਮ ਦੀ ਦਾਤ ਉਸ ਪਰਮਾਤਮਾ ਨੇ ਦਿੱਤੀ ਆ, ਸਾਰੀਆਂ ਦਾਤਾਂ ਉਹਦੀਆਂ ਨੇ। ਉਹ ਜਦੋਂ ਚਾਹੇ ਦਾਤ ਦੇ ਸਕਦਾ, ਜਦੋਂ ਚਾਹੇ ਦੇਖਿਆ ਕਿ ਜੀਵ ਹੁਣ ਇਸ ਦੇ ਲਾਇਕ ਨਹੀਂ ਰਿਹਾ, ਉਹ ਦਾਤ ਲੈ ਵੀ ਸਕਦਾ। ਹੰਕਾਰ ਕਿਸੇ ਚੀਜ਼ ਦਾ ਨਹੀਂ ਕਰ ਸਕਦੇ ਸੰਗਤ ਜੀ। ਬਸ ਇਹੀ ਆ ਕਿ ਉਹਦੀ ਮਿਹਰ ਦੀ ਨਜ਼ਰ ਸਾਡੇ ਉੱਤੇ ਬਣੀ ਰਹੇ। ਹਾਂਜੀ ਸੰਗਤ ਜੀ, ਵਿਚਾਰ ਕਰਦੇ ਹਾਂ ਬਹੁਤ ਭੁੱਲਾਂ ਚੁੱਕਾਂ ਹੋਈਆਂ ਨੇ ਜੀ, ਗਲਤੀਆਂ ਮੁਆਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਅਣਜਾਣ ਬੱਚੀ ਸਮਝ ਕੇ ਵਿਚਾਰ ਕਰਦੀ ਤੋਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ ਦਿਓ ਜੀ। ਅੱਗੇ ਤੋਂ ਸੁਮੱਤ ਬਖਸ਼ੋ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ।